ਤਹਿਸੀਲ Khamanon ਦੀਆਂ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਨੂੰ ਆਪਸ ਵਿੱਚ ਜੋੜਦੀਆਂ ਸੰਪਰਕ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹੋਣ ਕਾਰਨ ਰਾਹਗੀਰ ਵੱਡੀਆਂ ਪਰੇਸ਼ਾਨੀਆਂ ਝੱਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਇਹਨਾਂ ਸੜਕਾਂ ਤੋਂ ਨਿਕਲਦੇ ਵਾਹਨਾਂ ਦਾ ਅਤੇ ਉਹਨਾਂ ਦਾ ਸਮਾਂ ਅਤੇ ਧਨ ਦਾ ਵੀ ਨੁਕਸਾਨ ਹੁੰਦਾ ਹੈ। ਸੰਗੋਲ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਜੋੜਦੀ ਸੜਕ, ਜਿਸ ਦੇ ਸਾਲ ਦੋ ਹਜ਼ਾਰ ਚੌਵੀ ਵਿੱਚ ਸ਼ਹੀਦੀ ਸਭਾ ਤੋਂ ਪਹਿਲਾਂ ਰਿਪੇਅਰ ਕਰਵਾਏ ਜਾਣ ਦੇ ਸਰਕਾਰੀ ਦਾਅਵੇ ਕੀਤੇ ਗਏ ਸਨ, ਉਹ ਉਸੇ ਤਰ੍ਹਾਂ ਹਾਲਤ ਵਿੱਚ ਪਈ ਸੁੱਕੇ ਮੌਸਮ ਵਿੱਚ ਵੀ ਮਿੱਟੀ ਧੂੜ ਨਾਲ ਮੂੰਹ ਸਿਰ ਇੱਕ ਕਰ ਰਹੀ ਹੈ ਅਤੇ ਹੁਣ ਬਰਸਾਤ ਦੇ ਮੌਸਮ ਵਿੱਚ ਛੱਪੜਾਂ ਵਰਗੇ ਬਣੇ ਟੋਇਆਂ ਨੇ ਰਾਹਗੀਰਾਂ ਲਈ ਅਨੇਕਾਂ ਮੁਸ਼ਕਲਾਂ ਪੈਦਾ ਕਰ ਦਿੱਤੀਆਂ। Khamanon ਖੰਨਾ ਤੋਂ ਸ਼੍ਰੀ ਚਮਕੌਰ ਸਾਹਿਬ ਸੜਕ ਦੇ ਹਾਲਤ ਦੀ ਹੋਈ ਦੁਰਦਸ਼ਾ ਇੱਥੋਂ ਗੁਜ਼ਰਨ ਵਾਲੇ ਲੋਕ ਸੁਖਾਲਾ ਦੱਸ ਰਹੇ ਹਨ ਕਿ ਉਹਨਾਂ ਤੇ ਕੀ ਬੀਤਦੀ ਹੈ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਸੜਕਾਂ ਦੀ ਨਾ ਰਿਪੇਅਰ ਹੋਈ ਹੈ ਤੇ ਨਾ ਹੀ ਇਹਨਾਂ ਨੂੰ ਕੋਈ ਨਵਿਆਉਣ ਦਾ ਕੰਮ ਹੋਇਆ ਹੈ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਸੜਕਾਂ ਹਨ ਜਿਨ੍ਹਾਂ ਦਾ ਰੱਬ ਰਾਖਾ ਹੈ। ਇਸੇ ਤਰ੍ਹਾਂ ਮੁੱਖ ਮਾਰਗ ਤੋਂ ਪਿੰਡ Faraur ਨੂੰ ਜਾਂਦੀ ਸੜਕ, ਜਿਹੜੇ ਕਿ ਪਿਛਲੇ ਕਈ ਸਾਲਾਂ ਤੋਂ ਬੁਰੀ ਤਰ੍ਹਾਂ ਟੁੱਟ ਚੁੱਕੀ ਸੀ, ਇਸ ਸੰਬੰਧੀ ਪਿੰਡ ਵਾਸੀਆਂ ਨੇ ਅਨੇਕਾਂ ਵਾਰ ਸਰਕਾਰ ਦੇ ਨੁਮਾਇੰਦਿਆਂ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ, ਪਰ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਨੇ ਸਰਕਾਰ ਦੀ ਝਾਕ ਛੱਡ ਕੇ ਆਪਣੇ ਕੋਲੋਂ ਖੁਦ ਖਰਚ ਕਰਕੇ ਇੱਟਾਂ ਰੋੜੇ ਸੁੱਟ ਕੇ ਇਸ ਨੂੰ ਬਕਾਇਦਾ ਮਸ਼ੀਨਰੀ ਨਾਲ ਦਬਾ ਕੇ ਵਧੀਆ ਸੜਕ ਤਿਆਰ ਕਰ ਰਹੇ ਹਨ।
ਇਹ ਜੀ ਹੁਣ ਇਹਦੇ ਵਿੱਚ ਟੋਏ ਤਾਂ ਇੰਨੇ ਪਏ ਹੋਏ ਤੇ ਵੀ ਪਾਣੀ ਖੜ੍ਹ ਜਾਂਦਾ, ਬਹੁਤ ਬੁਰਾ ਹਾਲ ਤਾ।
ਹੂੰ
ਸਕੂਲ ਵਾਲੇ ਜਵਾਕਾਂ ਦਾ ਬਹੁਤ ਬੁਰਾ ਹਾਲ ਤਾ।
ਹੂੰ
ਇਸ ਕਰਕੇ ਫਿਰ ਅਸੀਂ ਕੁਟੀਆ Faraur ਵੱਲੋਂ,
ਹੂੰ
ਸਾਡੇ ਇੱਕ ਸੰਤਾਂ ਦੀ ਬਰਸੀ ਆਉਂਦੀ ਮੂਹਰੇ, ਪ੍ਰੋਗਰਾਮ ਵੀ ਆ ਸਾਡੇ, ਇਸ ਕਰਕੇ ਹੁਣ ਸਾਨੂੰ ਇਹ ਤਾਂ ਕੰਮ ਕਰਨਾ ਪਿਆ।
ਹੂੰ ਹੂੰ ਕਿੰਨੀ ਕੁ ਦੇਰ ਤੋਂ ਤੁਸੀਂ ਇਹ ਸੜਕ ਦੀ ਸਰਕਾਰ ਤੋਂ ਮੰਗ ਕਰਦੇ ਰਹੇ ਹੋ ਬਣਾਉਣ ਦੀ?
ਸਰਕਾਰਾਂ ਤਾਂ ਪੂਰੀ ਲੰਘ ਗਈ, ਜਿਹੜੇ ਤਿੰਨ ਸਾਢੇ ਤਿੰਨ ਸਾਲ ਲੰਘ ਗਏ।
ਹੂੰ
ਪਹਿਲਾਂ ਜੀ ਬੀ ਵੀ ਆਪਣੇ ਲਾਰੇ ਲਾ ਕੇ ਲੰਘ ਗਿਆ, ਸਾਨੂੰ ਦੋ ਤਿੰਨ ਸਾਲ ਹੋਰ ਲਾਰੇ ਲਾਉਂਦਾ ਹੋਇਆ, ਮੰਨ ਲਓ ਇਹਦਾ ਅੱਠ ਸਾਲ ਹੋ ਗਏ ਸੜਕ ਦਾ ਬੁਰਾ ਹਾਲ ਹੁੰਦੇ ਨੂੰ।
ਹੂੰ ਅੱਠ ਸਾਲ ਹੂੰ ਹੂੰ
ਇਹ ਤਿੰਨ ਸਾਲ ਤੋਂ ਤਾਂ ਬਹੁਤ ਬੁਰਾ ਹਾਲ ਇਹਦਾ।
ਹੂੰ ਜਿਹੜਾ ਹੁਣ ਤੁਸੀਂ ਇਹ ਖਰਚ ਕਰਿਆ, ਕਿੰਨਾ ਕਿਹਦੇ ਤੇ ਖਰਚ ਆ ਗਿਆ ਹੋਊਗਾ ਤੁਹਾਡਾ ਕੁਟੀਆ Faraur ਵੱਲੋਂ?
ਕੁਟੀਆ Faraur ਵੱਲੋਂ ਮੇਰੇ ਹਿਸਾਬ ਨਾਲ ਜੀ ਇਹ ਜਿਹੜਾ ਹੁਣ ਤੱਕ ਸੱਠ ਸੱਤਰ ਹਜ਼ਾਰ ਦਾ ਖਰਚਾ ਹਲੇ ਆ ਗਿਆ ਹੋਣਾ।
ਹੂੰ
ਬਾਕੀ ਹਲੇ ਇਹਦੇ ਵਿੱਚ ਕੇਰੀ ਪੈਣੀ ਆ, ਹੋਰ ਵੀ ਖਾਸਾ ਕੁਛ ਹੋਣਾ ਜੀ।
ਹੂੰ ਹੂੰ।
ਬਾਕੀ ਕੁਛ ਚਲੋ ਵਿਚਾਰਾ ਮੁੰਡਿਆਂ ਨੇ ਸੇਵਾ ਵੀ ਕਰੀ ਆ।
ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।